ਮੈਨੂੰ ਅੱਜ ਇੱਕ ਗੱਲ ਜ਼ਰੂਰ ਯਾਦ ਆ ਰਹੀ ਹੈ, ਜਦੋਂ ਰਾਹੁਲ ਗਾਂਧੀ ਜੀ ਦੀ ਰੈਲੀ ਆਈ ਸੀ ਇੱਥੇ, ਯਾਤਰਾ ਆਈ ਸੀਗੀ, ਉਸ ਦਿਨ ਇਹ ਬਿੱਟੂ ਸਾਹਿਬ ਹੀ ਕਹਿ ਰਹੇ ਸੀ ਵੀ ਰਾਹੁਲ ਗਾਂਧੀ ਕਹਿੰਦਾ ਸੀਗਾ ਅਗਰ ਸਿਆਸਤ ਦੇ ਵਿੱਚ ਆਉਣਾ ਤਾਂ ਮੇਰੇ ਕੋਲ ਪੱਗ ਬੰਨ੍ਹ ਕੇ ਆਈਂ। ਅੱਜ ਬਿਨਾਂ ਪੱਗਾਂ ਵਾਲਿਆਂ ਕੋਲ ਕਹਿੰਦਾ, ਜਿਹਦਾ 10 ਸਾਲ ਜਿਨ੍ਹਾਂ ਦੀ ਨਿੰਦਿਆ ਕਰਦਾ ਰਿਹਾ, ਅੱਜ ਭਾਜਪਾ 'ਚ ਜਾ ਬੈਠਾ। ਇਹ ਬਿੱਟੂ ਉਹ ਚੀਜ਼ ਆ ਜਿਹਨੇ 10 ਸਾਲ ਲੁਧਿਆਣੇ ਦੇ ਲੋਕਾਂ ਨੇ ਇਹਨੂੰ ਮੌਕਾ ਦਿੱਤਾ। ਇਹਨੇ ਕੋਈ ਲੁਧਿਆਣੇ ਦੇ ਲੋਕਾਂ ਦਾ ਇੱਕ ਵੀ ਕੰਮ ਦੇ ਪ੍ਰਤੀ ਕਦੇ ਇਹ ਕਿਸੇ ਆਪਣੇ ਵੋਟਰ ਦੇ ਜਾਂ ਕਿਸੇ ਸਪੋਰਟਰ ਦੇ ਨਾਲ ਜਾ ਕੇ ਨਹੀਂ ਖੜਿਆ। ਅੱਜ ਭਾਜਪਾ ਨੂੰ ਵੀ ਕੋਈ ਵਹਿਮ ਆਏ ਇਹਦੇ ਤੇ ਵੀ ਪਤਾ ਨਹੀਂ ਇਹ ਲੁਧਿਆਣੇ ਬਿੱਟੂ ਕਿੰਨੀ ਕੁ ਵੱਡੀ ਚੀਜ਼ ਬਣ ਕੇ ਉੱਭਰੂਗਾ। ਆ ਜਾਣਾ, ਤੁਹਾਡੇ ਅੱਗੇ ਆ ਜਾਣਾ ਵਾ। ਜਦੋਂ ਇਹਨੂੰ ਭਾਜਪਾ ਨੇ ਚੈੱਕ ਕਰ ਲੈਣਾ, ਉਹਨਾਂ ਨੇ ਵੀ ਕਹਿਣਾ ਵਾ ਵੀ ਅਸੀਂ ਜਿਹਨੂੰ ਵਰਕਰ ਨਹੀਂ ਕੁੰਡਾ ਖੋਲ੍ਹਦਾ, ਉਹਨੂੰ ਅਸੀਂ ਲੈ ਕੇ ਕੀ ਖੱਟਿਆ। ਪਾਰਟੀਆਂ ਛੱਡ ਕੇ ਜਾਣਾ, ਬੰਦਾ ਆਪਣੇ ਕੰਮ ਦੇ ਜਾਂ ਆਪਣੇ ਕੱਦ ਦੇ ਆਧਾਰ ਤੇ ਜਾਵੇ। ਜੇ ਪਾਰਟੀਆਂ ਛੱਡ ਕੇ ਜਾਣੀਆਂ, ਤੁਹਾਡੀ ਜਨਤਾ 'ਚ ਤੁਹਾਡੀ ਪਹਿਚਾਣ ਹੋਣੀ ਚਾਹੀਦੀ ਆ।
ਲੁਧਿਆਣਾ ਤੋਂ ਕਾਂਗਰਸ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਮੇਰੇ ਨਾਲ ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪ੍ਰਾਸ਼ਰ ਸਾਹਿਬ, ਅੱਜ ਬਿੱਟੂ ਜਿਹੜੇ ਨੇ ਭਾਜਪਾ 'ਚ ਸ਼ਾਮਲ ਹੋ ਚੁੱਕੇ ਨੇ। ਅਕਸਰ ਕਾਂਗਰਸ ਦੇ ਨਾਲ ਨਜ਼ਰ ਆਉਂਦੇ ਸੀਗੇ, ਕਾਂਗਰਸ ਦੇ ਗੁਣ ਗਾਉਂਦੇ ਸੀ, ਤਾਂ ਅੱਜ ਕਿਸ ਤਰ੍ਹਾਂ ਦੇਖਦੇ ਹੋ ਪਾਰਟੀ 'ਚ ਸ਼ਾਮਲ ਹੋਣਾ ਭਾਜਪਾ 'ਚ?
ਮੈਨੂੰ ਅੱਜ ਇੱਕ ਗੱਲ ਜ਼ਰੂਰ ਯਾਦ ਆ ਰਹੀ ਹੈ, ਜਦੋਂ ਰਾਹੁਲ ਗਾਂਧੀ ਜੀ ਦੀ ਰੈਲੀ ਆਈ ਸੀ ਇੱਥੇ, ਯਾਤਰਾ ਆਈ ਸੀਗੀ, ਉਸ ਦਿਨ ਇਹ ਬਿੱਟੂ ਸਾਹਿਬ ਹੀ ਕਹਿ ਰਹੇ ਸੀ ਵੀ ਰਾਹੁਲ ਗਾਂਧੀ ਕਹਿੰਦਾ ਸੀਗਾ ਅਗਰ ਸਿਆਸਤ ਦੇ ਵਿੱਚ ਆਉਣਾ ਤਾਂ ਮੇਰੇ ਕੋਲ ਪੱਗ ਬੰਨ੍ਹ ਕੇ ਆਈਂ। ਅੱਜ ਬਿਨਾਂ ਪੱਗਾਂ ਵਾਲਿਆਂ ਕੋਲ ਕਹਿੰਦਾ, ਜਿਹਦਾ 10 ਸਾਲ ਜਿਨ੍ਹਾਂ ਦੀ ਨਿੰਦਿਆ ਕਰਦਾ ਰਿਹਾ, ਅੱਜ ਭਾਜਪਾ 'ਚ ਜਾ ਬੈਠਾ। ਇਹ ਬਿੱਟੂ ਉਹ ਚੀਜ਼ ਆ ਜਿਹਨੇ 10 ਸਾਲ ਲੁਧਿਆਣੇ ਦੇ ਲੋਕਾਂ ਨੇ ਇਹਨੂੰ ਮੌਕਾ ਦਿੱਤਾ। ਇਹਨੇ ਕੋਈ ਲੁਧਿਆਣੇ ਦੇ ਲੋਕਾਂ ਦਾ ਇੱਕ ਵੀ ਕੰਮ ਦੇ ਪ੍ਰਤੀ ਕਦੇ ਇਹ ਕਿਸੇ ਆਪਣੇ ਵੋਟਰ ਦੇ ਜਾਂ ਕਿਸੇ ਸਪੋਰਟਰ ਦੇ ਨਾਲ ਜਾ ਕੇ ਨਹੀਂ ਖੜਿਆ। 4.75 ਸਾਲ ਇਸ ਬੰਦੇ ਨੇ ਕਦੇ ਕਿਸੇ ਦਾ ਫੋਨ ਨਹੀਂ ਚੱਕਿਆ। ਲੁਧਿਆਣੇ ਦੇ ਲੋਕਾਂ ਨੇ ਇਹਨੂੰ 10 ਸਾਲ ਲਗਾਤਾਰ ਮੌਕਾ ਦੇ ਕੇ ਦੇਖਿਆ ਸੀਗਾ। ਅੱਜ ਭਾਜਪਾ ਨੂੰ ਵੀ ਕੋਈ ਵਹਿਮ ਆਏ ਇਹਦੇ ਤੇ ਵੀ ਪਤਾ ਨਹੀਂ ਇਹ ਲੁਧਿਆਣੇ ਬਿੱਟੂ ਕਿੰਨੀ ਕੁ ਵੱਡੀ ਚੀਜ਼ ਬਣ ਕੇ ਉੱਭਰੂਗਾ। ਆ ਜਾਣਾ, ਤੁਹਾਡੇ ਅੱਗੇ ਆ ਜਾਣਾ ਵਾ। ਜਦੋਂ ਇਹਨੂੰ ਭਾਜਪਾ ਨੇ ਚੈੱਕ ਕਰ ਲੈਣਾ, ਉਹਨਾਂ ਨੇ ਵੀ ਕਹਿਣਾ ਵਾ ਵੀ ਅਸੀਂ ਜਿਹਨੂੰ ਵਰਕਰ ਨਹੀਂ ਕੁੰਡਾ ਖੋਲ੍ਹਦਾ, ਉਹਨੂੰ ਅਸੀਂ ਲੈ ਕੇ ਕੀ ਖੱਟਿਆ। ਇਹ ਤੁਹਾਡੇ ਅੱਗੇ ਹੀ ਆ ਜਾਣਾ ਵਾ।
ਇਸ ਤਰ੍ਹਾਂ ਦੀ ਸਿਆਸਤ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਪਾਰਟੀਆਂ ਛੱਡ ਕੇ ਦੂਜੀ ਪਾਰਟੀ ਚੱਲ ਜਾਂਦੇ ਨੇ? ਪਹਿਲਾਂ ਤਾਂ ਪਾਰਟੀਆਂ ਦਾ ਵਿਰੋਧ ਕਰਦੇ ਨੇ, ਤਾਂ ਅੱਜ ਉਸੇ ਪਾਰਟੀ ਦੇ ਵਿੱਚ ਸ਼ਾਮਲ ਹੋਣਾ, ਤੇ ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਾਰਟੀਆਂ ਛੱਡ ਕੇ ਜਾਣਾ, ਬੰਦਾ ਆਪਣੇ ਕੰਮ ਦੇ ਜਾਂ ਆਪਣੇ ਕੱਦ ਦੇ ਆਧਾਰ ਤੇ ਜਾਵੇ। ਜੇ ਪਾਰਟੀਆਂ ਛੱਡ ਕੇ ਜਾਣੀਆਂ, ਤੁਹਾਡੀ ਜਨਤਾ 'ਚ ਤੁਹਾਡੀ ਪਹਿਚਾਣ ਹੋਣੀ ਚਾਹੀਦੀ ਆ। ਅਸੀਂ ਵੀ ਪਾਰਟੀਆਂ ਛੱਡੀਆਂ ਨੇ, ਅਸੀਂ ਵੀ ਪਾਰਟੀਆਂ 'ਚ ਕੰਮ ਕੀਤਾ, ਕਾਂਗਰਸ 'ਚ 40 ਸਾਲ, 35 ਸਾਲ ਕੰਮ ਕੀਤਾ ਵਾ। ਜੇ ਅਸੀਂ ਅੱਜ ਨਵੀਂ ਪਾਰਟੀ 'ਚ ਗਏ ਆ ਤਾਂ ਲੋਕਾਂ 'ਚ ਸਾਡੀ ਪਹਿਚਾਣ ਸੀ, ਲੋਕੀ ਜਾਣਦੇ ਸੀ ਵੀ ਇਹ ਕੰਮ ਕਰਨ ਵਾਲੇ ਬੰਦੇ ਆ। ਉਹਨਾਂ ਦਾ ਨਹੀਂ ਮੱਤਾਂ ਦੇ ਨਾਲ ਕੋਈ ਹੁਣ ਮੇਲ ਰਿਹਾ ਤੇ ਤਾਂ ਅੱਜ ਇਹ ਆਮ ਆਦਮੀ ਪਾਰਟੀ 'ਚ ਗਏ ਆ। ਉਸੇ ਲੋਕਾਂ ਨੇ ਸਾਨੂੰ ਆਪਣੇ ਹੱਥਾਂ ਤੇ ਚੱਕਿਆ, ਬਿਠਾ ਕੇ ਮੋਢਿਆਂ ਤੇ ਹਲਕਾ ਵਿਧਾਇਕ ਬਣਾਇਆ ਸੈਂਟਰ ਦਾ। ਇਸ ਕਰਕੇ ਕੰਮ ਕਰਨ ਵਾਲਾ ਬੰਦਾ ਹੋਵੇ, ਉਹਨੂੰ ਕੋਈ ਪਾਰਟੀਆਂ ਦੇ ਨਾਲ ਫਰਕ ਨਹੀਂ ਹੁੰਦਾ। ਜਨਤਾ ਜਿਹੜੀ ਹੈ ਤੁਹਾਡੇ, ਜਿਹਦੇ ਤੋਂ ਮਤ ਦਾ ਦਾਨ ਲੈਂਦੇ ਆ, ਉਹ ਤੁਹਾਡੇ ਨਾਲ ਖੜੀ ਹੋਣੀ ਚਾਹੀਦੀ ਆ।
ਤਾਂ ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਲੋਕ ਸਭਾ ਚੁਣਾਵ ਨੇ, ਅਗਰ ਟਿਕਟ ਲੈ ਕੇ ਲੁਧਿਆਣੇ ਤੋਂ ਆਉਂਦੇ ਨੇ, ਕਿਸ ਤਰ੍ਹਾਂ ਦੀ ਤੁਸੀਂ ਫਾਈਟ ਸਮਝਦੇ ਹੋ ਜੇ ਭਾਜਪਾ ਤੋਂ ਸੀਟ ਲੈ ਕੇ ਆਏ ਨੇ ਲੁਧਿਆਣੇ?
ਚਲੋ ਭਾਜਪਾ ਨੂੰ ਹੁਣ ਉਹਦਾ ਬਿੱਟੂ ਦਾ ਤਾਂ ਉਹ ਕੰਮ ਆ, ਲੱਡੂ ਮੁੱਕ ਗਏ, ਯਾਰਾਨੇ ਟੁੱਟ ਗਏ, ਕੱਚੀ ਯਾਰੀ ਲੱਡੂਆਂ ਦੀ। ਹੁਣ ਕਾਂਗਰਸ ਨੂੰ ਤਾਂ ਇਹ ਕਹਿ ਕੇ ਚਲੇ ਗਿਆ, ਲੱਡੂ ਲੱਡੂ ਖਾਈ ਗਿਆ 15-20 ਸਾਲ। ਹੁਣ ਦੋ ਵਾਰੀ ਲੁਧਿਆਣੇ ਦੇ ਲੋਕਾਂ ਨੇ ਐਮਪੀ ਬਣਾਤਾ ਸੀਗਾ। ਹੁਣ ਜਦੋਂ ਇੱਧਰ ਲੱਡੂ ਖਤਮ ਹੋ ਗਏ ਕਾਂਗਰਸ ਦੀ ਥਾਲੀ 'ਚ, ਹੁਣ ਭਾਜਪਾ ਵਾਲੇ ਪਾਸੇ ਚਲੇ ਗਏ। ਇਹ ਲੱਡੂ ਖਾਣੇ ਬੰਦੇ ਨੇ।
ਬਿੱਟੂ ਰਾਹੁਲ ਨੂੰ ਸਿਆਸੀ ਲੀਡਰ ਮੰਨਦੇ ਕਿ ਮੈਂ ਸਿਆਸਤ ਜਿਹੜੀ ਆ ਰਾਹੁਲ ਤੋਂ ਸਿੱਖੀ ਆ, ਨੌਜਵਾਨ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹਨਾਂ ਨੇ ਸਿਆਸਤ ਜਿਹੜੀ ਆ ਰਾਹੁਲ ਤੋਂ ਸਿੱਖੀ ਆ, ਤੇ ਅੱਜ ਉਸੇ ਸਿਆਸਤ ਨੂੰ ਛੱਡ ਕੇ ਦੂਜੀ ਸਿਆਸਤ ਵੱਲ ਜਾਣਾ।
ਦੇਖੋ, ਰਾਹੁਲ ਗਾਂਧੀ ਨੂੰ ਤਾਂ ਇਹ ਉਹਦਨੇ ਸਟੇਜ ਦੇ ਉੱਤੇ ਜਦੋਂ ਇੱਥੋਂ ਯਾਤਰਾ ਨਿਕਲਦੀ ਸੀ ਰਾਹੁਲ ਗਾਂਧੀ ਦੀ, ਉਸ ਦਿਨ ਕਹਿ ਰਿਹਾ ਸੀ ਵੀ ਰਾਹੁਲ ਜੀ ਨੇ ਮੈਨੂੰ ਕਿਹਾ ਸੀ ਵੀ ਜੇ ਬਿੱਟੂ ਤੂੰ ਸਿਆਸਤ ਚ ਆਉਣਾ ਤਾਂ ਪੱਗ ਬੰਨ੍ਹ ਕੇ ਆਈਂ। ਅੱਜ ਉਸੇ ਪੱਗ ਬੰਨ੍ਹ ਕੇ ਜਾ ਕੇ ਭਾਜਪਾ ਦੀ ਝੋਲੀ 'ਚ ਬਹਿ ਗਿਆ। ਗੱਲ ਇਹ ਆ ਵੀ ਜਦੋਂ ਇਹਨੇ ਦੇਖਿਆ ਵੀ ਹੁਣ ਮੈਨੂੰ ਤਾਂ ਇਹਨੇ ਬਥੇਰਾ 2 ਕੁ ਮਹੀਨੇ ਹੁਣ ਜ਼ੋਰ ਲਾ ਕੇ ਦੇਖਿਆ, ਨਾਲ ਟੈਲੀਫੋਨ ਖੋਲ੍ਹ ਲਿਆ ਸੀ 4.75 ਸਾਲ ਬਾਅਦ। ਉਹ ਜਦੋਂ ਕਾਂਗਰਸੀਆਂ ਨੇ ਵੀ ਦਰਵਾਜ਼ੇ ਨਹੀਂ ਖੋਲ੍ਹੇ ਤੇ ਦੂਜਿਆਂ ਨੇ ਤਾਂ ਇਹਨੂੰ ਪਾਉਣਾ ਕੀ ਸੀਗਾ। ਭਾਜਪਾ ਇੱਕ ਸੀਗੀ, ਭਾਜਪਾ ਦੇ ਕੋਲ ਕੋਈ ਜਾ ਕੇ ਨਹੀਂ ਰਾਜੀ ਸੀ। ਉਸ ਕਰਕੇ ਹੁਣ ਭਾਜਪਾ ਦੇ ਲੱਡੂ ਦੇਖੇ ਉਹਦੀ ਥਾਲੀ 'ਚ, ਹੁਣ ਉੱਧਰ ਜਾ ਬੈਠਾ। ਪਰ ਇਹਦੇ ਲੱਡੂਆਂ ਨੂੰ ਹੁਣ ਇਹਦੇ ਲੱਡੂ ਨਹੀਂ ਲੋਕਾਂ ਨੇ ਦੇਖਣੇ, ਇਹਨੂੰ ਹੁਣ ਕੰਮ ਤੋਂ ਨਕਾਰਿਆ ਹੋਇਆ ਵਾ, ਤਾਂ ਇਹ ਉੱਧਰ ਭਾਜਪਾ ਵੱਲ ਗਿਆ ਵਾ।
ਸ਼ਹੀਦੀਆਂ ਬਹੁਤ ਵੱਡੀਆਂ ਪਰਿਵਾਰ ਦੀਆਂ ਹੈਗੀਆਂ ਨੇ, ਕਾਂਗਰਸ ਲਈ ਕੀਤੀਆਂ ਨੇ। ਅੱਜ ਬਿੱਟੂ ਦਾ ਭਾਜਪਾ ਦੇ ਵਿੱਚ ਜਾਣਾ, ਤੁਹਾਨੂੰ ਲੱਗਦਾ ਕਿ ਇਹ ਕਾਂਗਰਸ ਦੇ ਲਈ ਵੀ ਕੁਝ?
ਦੇਖੋ, ਸ਼ਹੀਦੀਆਂ ਕਾਂਗਰਸ ਦਾ ਕੋਈ ਕੱਲੀ ਦਾ ਇਤਿਹਾਸ ਥੋੜਾ ਵਾ, ਸਾਰੀਆਂ ਪਾਰਟੀਆਂ ਦੇ ਸ਼ਹੀਦ ਹੋਏ ਆ। ਉਦੋਂ ਸਾਰੀਆਂ ਹੀ ਪਾਰਟੀਆਂ ਦੇ ਲੋਕ, ਜਦੋਂ ਪੰਜਾਬ ਦੇ ਹਾਲਾਤ ਖਰਾਬ ਸੀ ਜਾਂ ਦੇਸ਼ ਦੇ, ਇਹ ਕੋਈ ਪਾਰਟੀਆਂ ਨੂੰ ਦੇਖ ਕੇ ਥੋੜਾ ਸ਼ਹੀਦੀਆਂ ਦਿੱਤੀਆਂ ਜਾਂਦੀਆਂ। ਸਾਡੇ ਵੀ ਭਰਾ ਨੇ ਸ਼ਹੀਦੀ ਦਿੱਤੀ ਸੀ, ਸ਼ਹੀਦ ਡਾਕਟਰ ਸਤਪਾਲ ਪਰਾਸ਼ਰ ਨੇ। ਸ਼ਹੀਦੀਆਂ ਕੋਈ ਪਾਰਟੀ ਨਾਲ ਕਾਂਗਰਸ ਦਾ ਥੋੜਾ ਕੋਈ ਉਹ ਕੱਲਾ ਸ਼ਹੀਦੀਆਂ ਦਾ ਇਤਿਹਾਸ ਆ, ਸਾਰੇ ਹੀ ਇੰਡੀਆ ਦੇ ਲੋਕਾਂ ਦਾ ਖੂਨ ਆ ਇਹ, ਪੰਜਾਬ ਦਾ ਖਾਸ ਕਰਕੇ ਖੂਨ ਆ, ਪੰਜਾਬ ਦੇ ਅੰਦਰ ਪੰਜਾਬੀਆਂ ਦਾ ਖੂਨ ਬੋਲਦਾ ਵਾ।
ਤਾਂ ਬਿਲਕੁਲ ਹਲਕਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ ਅੱਜ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਕਾਂਗਰਸ ਛੱਡ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਤਾਂ ਸਿਆਸਤ ਵੀ ਜਿਹੜੀ ਆ ਤੇਜ਼ ਹੋ ਗਈ ਹੈ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਲੁਧਿਆਣਾ।